ਅੰਦਰ ਕਿੱਕਲੀਆਂ, ਬਾਹਰ ਨਿੰਦਿਆ, ਇਹ ਜ਼ਿਆਦਾ ਦੇਰ ਨਹੀਂ ਚੱਲੂਗਾ।
ਬਾਦਲਾਂ ਦੀ ਸਿਆਸੀ ਕਿੱਕਲੀ ਉੱਤੇ ਭਗਵੰਤ ਮਾਨ ਨੇ ਚੁਟਕੀ ਲਈ ਹੈ। ਮਾਨ ਨੇ ਗੁਰਦੁਆਰਿਆਂ 'ਚ ਭਾਜਪਾ ਦੀ ਦਖਲਅੰਦਾਜ਼ੀ ਤੇ ਤੰਜ ਕੱਸਦਿਆਂ ਕਿਹਾ ਕਿ ਅਕਾਲੀ ਦਲ ਨੇ ਭਾਜਪਾ ਨੂੰ ਦਖਲਅੰਦਾਜ਼ੀ ਕਰਨ ਦਾ ਮੌਕਾ ਦਿੱਤਾ ਹੈ। ਸਵਾਲ ਹਰਸਿਮਰਤ ਕੌਰ ਬਾਦਲ ਦੀ ਕੇਂਦਰੀ ਕੁਰਸੀ ਅਤੇ ਮਨਜਿੰਦਰ ਸਿੰਘ ਸਿਰਸਾ ਉੱਤੇ ਵੀ ਉੱਠਿਆ ਕਿ ਆਖਰਕਾਰ ਵਿਰੋਧ ਖੁੱਲ੍ਹ ਕੇ ਕਿਉਂ ਨਹੀਂ ਕੀਤਾ ਜਾਂਦਾ, ਭਾਵ ਕਿ ਕੁਰਸੀਆਂ ਨੂੰ ਤਿਆਗ ਦਿੱਤਾ ਜਾਵੇ।
ਜੇ ਉਹ ਧਰਮ ਦੇ ਵਿੱਚ ਇੰਟਰਫੇਅਰ ਕਰਦੇ ਨੇ, ਬਹੁਤ ਮਾੜੀ ਗੱਲ ਹੈ। ਇਹਦਾ ਮਤਲਬ ਇੰਟਰਫੇਅਰ ਕਰਨ ਵਾਸਤੇ ਇਹਨਾਂ ਨੇ ਅਲਾਉ ਕੀਤਾ। ਇਹ ਗੱਠਜੋੜ ਕਰਦੇ ਰਹੇ ਨੇ, ਉਹ ਤਾਂ ਕਰਨਗੇ ਹੀ ਕਰਨਗੇ ਜਦੋਂ ਤੁਸੀਂ ਉਹਨਾਂ ਨੂੰ ਮੌਕਾ ਦਿਓਗੇ। ਪਰ ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਈ ਕਿ ਇਹਨਾਂ ਦੇ ਜਿਹੜੇ ਦੂਜੀ ਕਤਾਰ ਦੇ ਲੀਡਰ ਨੇ, ਉਹ ਤਾਂ ਬੀਜੇਪੀ ਦੇ ਵਿਰੁੱਧ ਬੋਲ ਰਹੇ ਨੇ, ਪਰ ਹਰਸਿਮਰਤ ਕੌਰ ਬਾਹਰ ਤਾਂ ਧਰਮ ਦਾ ਰੌਲਾ ਪਾ ਰਹੇ ਨੇ ਕਿ ਸਾਡੇ ਧਰਮ ਨੂੰ ਬਚਾਉਣ ਵਾਸਤੇ ਅਸੀਂ ਇਹਨਾਂ ਨਾਲ ਗਠਬੰਧਨ ਵੀ ਤੋੜ ਸਕਦੇ ਹਾਂ, ਪਰ ਹਰਸਿਮਰਤ ਕੌਰ ਕਿੱਕਲੀ ਪਾ ਰਹੀ ਹੈ ਅੰਦਰ, ਗਿੱਧਾ ਪਾ ਰਹੀ ਹੈ ਉਹਦੇ ਨਾਲ, ਸਮ੍ਰਿਤੀ ਇਰਾਨੀ ਨਾਲ। ਸੋ ਅੰਦਰ ਗਿੱਧੇ, ਬਾਹਰ ਨਿੰਦਿਆ, ਇਹ ਗੱਲ ਲੋਕ ਜਿਹੜੇ ਨੇ ਸਭ ਚੰਗੀ ਤਰ੍ਹਾਂ ਜਾਣਦੇ ਨੇ। ਜਾਂ ਤਾਂ ਪਹਿਲਾਂ ਹਰਸਿਮਰਤ ਕੌਰ ਜਿਵੇਂ ਟੀਡੀਪੀ ਵਾਲੇ ਸੀਗੇ, ਆਂਧਰਾ ਵਾਲੇ, ਜਦੋਂ ਉਹਨਾਂ ਨੂੰ ਸਪੈਸ਼ਲ ਸਟੇਟਸ ਦਾ ਉਹਨਾਂ ਦਾ ਵਾਅਦਾ ਪੂਰਾ ਨਹੀਂ ਹੋਇਆ, ਉਹਨਾਂ ਨੇ ਆਪਦੇ ਮੰਤਰੀ ਵਾਪਸ ਬੁਲਾ ਲਏ ਸਰਕਾਰ ਚੋਂ। ਇਹ ਨਾਲੇ ਕੁਰਸੀ ਭਾਲਦੇ ਆ ਤੇ ਨਾਲੇ ਵਿਰੋਧ ਕਰਦੇ ਆ। ਮਨਜਿੰਦਰ ਸਿਰਸਾ ਬੀਜੇਪੀ ਦੀ ਟਿਕਟ ਤੇ ਜਿੱਤਿਆ ਹੋਇਆ ਕਮਲ ਦੇ ਫੁੱਲ ਤੇ, ਪਹਿਲਾਂ ਤਾਂ ਉਹ ਉੱਥੋਂ ਅਸਤੀਫਾ ਦੇ ਕੇ ਫੇਰ ਵਿਰੋਧ ਕਰੇ। ਨੰਬਰ 2 ਤੇ ਹਰਸਿਮਰਤ ਕੌਰ ਉਸੇ ਸਰਕਾਰ ਦੇ ਵਿੱਚ ਮੰਤਰੀ ਹੈ, ਉਹ ਵੀ ਅਸਤੀਫਾ ਦੇਵੇ। ਹੁਣ ਤਾਂ ਥੋੜ੍ਹਾ ਜਿਹਾ ਟਾਈਮ ਹੀ ਰਹਿ ਗਿਆ, ਹੁਣ ਤਾਂ ਕੁਰਸੀ ਨੂੰ ਕੋਈ ਖਾਸ ਖਤਰਾ ਨਹੀਂ।
ਇਸ ਦੇ ਨਾਲ ਹੀ ਭਗਵੰਤ ਮਾਨ ਨੇ ਕਿਹਾ ਕਿ ਜਦੋਂ ਅਮਿਤ ਸ਼ਾਹ ਚੰਡੀਗੜ੍ਹ ਆਏ ਸੀ ਤਾਂ ਬਾਦਲਾਂ ਨੇ ਪੰਜਾਬ ਦੇ ਭਲੇ ਦੀ ਥਾਂ ਸੀਟਾਂ ਦੀ ਗੱਲ ਕੀਤੀ, ਜਿਸ ਤੋਂ ਇਹਨਾਂ ਦੀ ਮਨਸ਼ਾ ਸਾਫ਼ ਹੈ।
ਬਾਦਲ ਸਾਹਿਬ ਨੂੰ ਜੇ ਪੰਜਾਬ ਦੀ ਚਿੰਤਾ ਹੁੰਦੀ ਤਾਂ ਅਮਿਤ ਸ਼ਾਹ ਇੱਕ ਵਾਰੀ ਚੰਡੀਗੜ੍ਹ ਆਏ ਸੀਗੇ ਗੱਲ ਕਰਨ, ਤਾਂ ਉਹ ਪੰਜਾਬ ਦੀਆਂ ਮੰਗਾਂ, ਕਿਸਾਨਾਂ ਦੀਆਂ ਮੰਗਾਂ ਜਾਂ ਵਪਾਰੀਆਂ ਦੀਆਂ ਮੰਗਾਂ ਜਾਂ ਦਲਿਤਾਂ ਮਜ਼ਦੂਰਾਂ ਦੀਆਂ ਮੰਗਾਂ ਮਨਵਾ ਸਕਦੇ ਸੀਗੇ, ਸਰਕਾਰ ਹਜੇ ਹੈਗੀ ਸੀ। ਪਰ ਇਹਨਾਂ ਨੇ ਕੀ ਮੰਗ ਰੱਖੀ ਕਿ ਅੰਮ੍ਰਿਤਸਰ ਸੀਟ ਛੱਡ ਦਿਓ ਜੀ, ਲੁਧਿਆਣਾ ਲੈ ਲਓ ਜੀ। ਇਹ ਆਪਦੀਆਂ ਸੀਟਾਂ ਦੇ ਚੱਕਰਾਂ 'ਚ ਨੇ, ਇਹਨਾਂ ਨੂੰ ਪੰਜਾਬ ਨਾਲ ਕੋਈ ਚਿੰਤਾ ਨਹੀਂ। ਅੰਦਰ ਕਿੱਕਲੀਆਂ, ਬਾਹਰ ਨਿੰਦਿਆ, ਇਹ ਜ਼ਿਆਦਾ ਦੇਰ ਨਹੀਂ ਚੱਲੂਗਾ।
ਰਾਜ ਸਭਾ ਮੈਂਬਰ ਤੇ ਸੀਨੀਅਰ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਦੇ ਬਿਆਨਾਂ ਤੋਂ ਬਾਅਦ ਮੱਚੀ ਸਿਆਸੀ ਤਰਥੱਲੀ ਨੂੰ ਭਗਵੰਤ ਮਾਨ ਨੇ ਆਪਣੇ ਅੰਦਾਜ਼ 'ਚ ਗੰਭੀਰ ਦੱਸਿਆ।
ਢੀਂਡਸਾ ਸਾਹਿਬ ਨੂੰ ਵੀ ਇਹ ਮਹਿਸੂਸ ਹੋਇਆ ਹੋਣਾ ਕਿ ਬਾਦਲ ਪਰਿਵਾਰ ਜਿਹੜਾ ਉਹਨੇ ਪ੍ਰਾਈਵੇਟ ਲਿਮਟਿਡ ਕੰਪਨੀ ਵਾਂਗੂ ਅਕਾਲੀ ਦਲ ਬਣਾ ਰੱਖਿਆ। ਢੀਂਡਸਾ ਸਾਹਿਬ ਵੱਡਾ ਨਾਮ ਹੈ, ਬਹੁਤ ਕੱਦਾਵਰ ਲੀਡਰ ਨੇ ਅਕਾਲੀ ਦਲ ਦੇ, ਉਹਨਾਂ ਦਾ ਆਪਣਾ ਬਹੁਤ ਰਸੂਖ ਹੈ ਹਲਕੇ 'ਚ। ਸੋ ਜੇ ਉਹਨਾਂ ਨੇ ਇਸ ਤਰ੍ਹਾਂ ਮਹਿਸੂਸ ਕੀਤਾ ਤਾਂ ਇਹਦਾ ਮਤਲਬ ਸਮਥਿੰਗ ਵੈਰੀ ਸੀਰੀਅਸ, ਉਹਨਾਂ ਦੇ ਇੰਟਰਨਲ ਪਾਰਟੀ ਦੇ ਵਿੱਚ ਬਹੁਤ ਗੰਭੀਰ ਜਿਹੜੇ ਮੁੱਦੇ ਚੱਲ ਰਹੇ ਨੇ ਫਿਰ ਇਹਦਾ ਮਤਲਬ।
ਸੋ ਲੋਕ ਸਭਾ ਚੋਣਾਂ ਸਿਰ ਤੇ ਨੇ। ਬਰਨਾਲਾ ਫੇਰੀ ਦੌਰਾਨ ਭਗਵੰਤ ਮਾਨ ਦੀ ਬਿਆਨਬਾਜ਼ੀ ਦਾ ਧੁਰਾ ਰਿਹਾ ਬਾਦਲ ਪਰਿਵਾਰ। ਨਿਸ਼ਾਨੇਬਾਜ਼ੀ ਦਾ ਸਿਆਸੀ ਲਾਹਾ ਮਿਲਦਾ ਜਾਂ ਨਹੀਂ, ਇਹ ਚੋਣ ਨਤੀਜੇ ਦੱਸਣਗੇ। Bureau report, Global Punjab TV.